ਹੱਸਦਾ ਵਸਦਾ ਪਰਿਵਾਰ ਉੱਜੜ ਗਿਆ ਜਦੋਂ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਸੂਮ ਬੱਚੇ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਕੋਠੇ ਦੇ ਉੱਤੇ ਇਹ ਮਾਸੂਮ ਬੱਚਾ, ਜਿਸ ਦੀ ਉਮਰ ਛੇ ਸਾਲ ਦੇ ਕਰੀਬ ਦੱਸੀ ਹੋਈ ਹੈ, ਔਰ ਉਹ ਬੱਚਾ ਜੋ ਹੈ ਕੋਠੇ ਤੇ ਪਤੰਗ ਜਿਹੜਾ ਵਾ ਲੁੱਟ ਰਿਹਾ ਸੀਗਾ। ਉਸ ਦੌਰਾਨ ਹਾਈ ਵੋਲਟੇਜ ਤਾਰਾਂ ਦੀ ਲਪੇਟ ਦੇ ਵਿੱਚ ਇਹ ਮਾਸੂਮ ਬੱਚਾ ਆਇਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਇੱਕ ਪਤੰਗ ਜਿਹੜਾ ਵਾ ਉਹ ਕੱਟਿਆ ਉਸ ਬੱਚੇ ਦੇ ਕੋਠੇ ਵੱਲ ਨੂੰ ਆ ਰਿਹਾ ਸੀਗਾ ਤੇ ਹਾਲਾਂਕਿ ਉਸਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਜਦੋਂ ਹੀ ਡੋਰ ਨੂੰ ਉਸਨੇ ਹੱਥ ਪਾਇਆ ਤੇ ਉਹ ਜਿਹੜਾ ਪਤੰਗ ਸੀ ਉਹ ਹਾਈ ਵੋਲਟੇਜ ਜਿਹੜੀਆਂ ਤਾਰਾਂ ਸੀਗੀਆਂ ਉਹਨਾਂ ਤੇ ਡਿੱਗਿਆ ਸੀ ਤੇ ਬੱਚੇ ਨੇ ਡੋਰ ਨੂੰ ਹੱਥ ਪਾਇਆ, ਤਾਂ ਹਾਲਾਂਕਿ ਡੋਰ ਤੋਂ ਹੀ ਕਰੰਟ ਇੱਕਦਮ ਸਿੱਧਾ ਪਾਸ ਹੋਇਆ ਤਾਂ ਉਸਦੇ ਸਰੀਰ ਨੂੰ ਝਟਕਾ ਲੱਗਾ ਤੇ ਹਾਈ ਵੋਲਟੇਜ ਜਦੋਂ ਕਰੰਟ ਉਸ ਬੱਚੇ ਨੂੰ ਲੱਗਾ ਤਾਂ ਉਸਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਹਾਲਾਂਕਿ ਪਿਤਾ ਨੇ ਆਪਣੇ ਪੁੱਤ ਨੂੰ ਇਹ ਕਿਹਾ ਸੀਗਾ ਕਿ ਇਹ ਜਿਹੜਾ ਪਤੰਗ ਆ ਬਿਲਕੁਲ ਨਾ ਫੜੀ, ਪਰ ਉਹ ਬੱਚਾ ਨਹੀਂ ਮੰਨਿਆ, ਉਸਨੇ ਉਸ ਪਤੰਗ ਨੂੰ ਫੜ ਲਿਆ ਤੇ ਇੰਨੇ ਨੂੰ ਹੀ ਕਰੰਟ ਲੱਗਾ ਤੇ ਉਸਦੀ ਮੌਤ ਹੋ ਗਈ। ਘਰ ਦੇ ਬਾਹਰ ਹੀ, ਘਰ ਦੇ ਛੱਤ ਦੇ ਉੱਪਰ ਹੀ ਜਿੱਦਾਂ ਹਾਈ ਵੋਲਟੇਜ ਤਾਰਾਂ ਜਿਹੜੀਆਂ ਉਹ ਪਾਸ ਹੁੰਦੀਆਂ ਸੀਗੀਆਂ, ਤਾਂ ਇਹ ਬੱਚਾ ਉਸ ਤਾਰਾਂ ਦੇ ਲਪੇਟ ਦੇ ਵਿੱਚ ਆਇਆ, ਕਰੰਟ ਲੱਗਾ, ਉਸ ਤੋਂ ਬਾਅਦ ਇਸ ਦਾ ਜਿਹੜੇ ਦਮ ਤੋੜ ਦਿੱਤਾ ਇਸ ਬੱਚੇ ਨੇ, ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਰੋਂਦੀ ਕੁਰਲਾਉਂਦੀ ਮਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜੀ ਰੋਂਦੀ ਕੁਰਲਾਉਂਦੀ ਮਾਂ ਆ ਉਹ ਭੁੱਬਾ ਮਾਰ-ਮਾਰ ਕੇ ਰੋ ਰਹੀ ਹੈ ਤੇ ਆਪਣੇ ਪੁੱਤ ਨੂੰ ਵਾਪਸ ਜਿਹੜਾ ਲਿਆਉਣ ਦੀ ਗੱਲ ਆਖ ਰਹੀ ਹੈ। ਤਾਂ ਹਾਲਾਂਕਿ ਤੁਹਾਨੂੰ ਦੱਸੀਏ ਤਾਂ ਇਹ ਜੋ ਖਬਰ ਹੈ ਉਹ ਤਰਨ ਤਾਰਨ ਦੀ ਜਿਹੜੀ ਦੱਸੀ ਗਈ ਹੈ ਔਰ ਇਹ ਮਾਸੂਮ ਬੱਚਾ ਜਿਹੜਾ ਵਾ ਉਹ ਹੁਣ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਬੇਹੱਦ ਮੰਦਭਾਗੀ ਖਬਰ ਹੈ ਔਰ ਤੁਹਾਨੂੰ ਦੱਸ ਦਈਏ ਕਿ ਮਾਪੇ ਇਨਸਾਫ ਦੀ ਮੰਗ ਕਰਦੇ ਨੇ। ਬੱਚੇ ਦਾ ਨਾਮ ਦਿਲਜਾਨ ਦੱਸਿਆ ਗਿਆ ਹੈ, ਚਾਈਨਾ ਡੋਰ ਕਿਹਾ ਜਾ ਰਿਹਾ ਕਿ ਚਾਈਨਾ ਡੋਰ ਸੀਗੀ ਔਰ ਜਿਸ ਤੋਂ ਕਰੰਟ ਪਾਸ ਹੋਇਆ, ਬੱਚੇ ਦੀ ਮੌਤ ਹੋ ਗਈ ਹੈ। ਤਾਂ ਮਾਪਿਆਂ ਦਾ ਇਕਲੌਤਾ ਪੁੱਤ ਦਿਲਜਾਨ ਜੋ ਕਿ ਹੁਣ ਦੁਨੀਆ ਦੇ ਵਿੱਚ ਨਹੀਂ ਹੈ ਔਰ ਭੁੱਬਾ ਮਾਰ-ਮਾਰ ਰੋਂਦੀ ਮਾਂ ਜੋ ਹੈ ਇਹ ਕਹਿ ਰਹੀ ਹੈ ਕਿ ਮੇਰੇ ਪੁੱਤ ਨੂੰ ਵਾਪਸ ਲੈ ਕੇ ਆਓ। ਤਾਂ ਪਿਤਾ ਜੋ ਹੈ ਉਸਦੇ ਵੀ ਅੱਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ। ਹਾਲਾਂਕਿ ਜਦੋਂ ਉਸਦੇ ਪੁੱਤ ਨੂੰ ਇੱਕਦਮ ਝਟਕਾ ਲੱਗਦਾ, ਉਹ ਥੱਲੇ ਡਿੱਗਦਾ ਤਾਂ ਪਿਓ ਭੱਜਾ ਆਪਣੇ ਪੁੱਤ ਨੂੰ ਚੁੱਕਣ ਲਈ ਜਾਂਦਾ, ਤਾਂ ਪਰ ਉਸਦੇ ਹਾਲਾਤ ਵਿਗੜਦੇ ਦੇਖ ਕੇ ਪਿਓ ਜਿਹੜਾ ਬਹੁਤ ਦੁਖੀ ਹੋ ਜਾਂਦਾ ਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਪੁੱਤ ਦਮ ਤੋੜ ਦਿੰਦਾ। ਹਾਲਾਂਕਿ ਇੱਥੇ ਮਾਪੇ ਜਿਹੜੇ ਨੇ ਉਹ ਜ਼ਰੂਰ ਸਾਵਧਾਨ ਤੇ ਸੁਚੇਤ ਰਹਿਣ, ਤੁਹਾਡੇ ਬੱਚਿਆਂ ਨਾਲ ਅਜਿਹੇ ਹਾਦਸੇ ਹੋ ਸਕਦੇ ਨੇ। ਆਪਣੇ ਬੱਚਿਆਂ ਨੂੰ ਜ਼ਰੂਰ ਤੁਸੀਂ ਆਪਣੀ ਨਿਗਰਾਨੀ ਦੇ ਵਿੱਚ ਰੱਖੋ, ਕਿਉਂਕਿ ਦੱਸੀਏ ਤਾਂ ਬਹੁਤ ਸਾਰੇ ਮਾਮਲੇ ਅਜਿਹੇ ਆ ਗਏ ਨੇ ਜਿੱਥੇ ਕਈ ਮਾਸੂਮਾਂ ਨੇ ਦਮ ਤੋੜਿਆ, ਕਈ ਨੌਜਵਾਨਾਂ ਦੀ ਮੌਤ ਹੋਈ ਹੈ ਕਰੰਟ ਲੱਗਣ ਦੇ ਨਾਲ। ਚਾਈਨਾ ਡੋਰ ਜਿਹੜੀ ਆ ਉਸ ਦੀ ਵਰਤੋਂ ਕਰਦੇ ਸੀ ਜਾਂ ਕਿਸੇ ਵੀ ਕਾਰਨਾਂ ਕਰਕੇ ਵੱਡੇ ਹਾਦਸੇ ਹੋਏ ਨੇ। ਪਤੰਗ ਲੁੱਟਣ ਦੇ ਸਮੇਂ ਵੀ ਕਈ ਵਾਰਦਾਤਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਅੰਜਾਮ ਮਿਲਿਆ। ਇਸ ਕਰਕੇ ਤੁਸੀਂ ਸਾਵਧਾਨ ਤੇ ਸੁਚੇਤ ਰਹੋ। ਜਿੱਥੇ ਤਰਨ ਤਾਰਨ ਦੇ ਵਿੱਚ ਇੱਕ ਛੇ ਸਾਲਾਂ ਦਾ ਮਾਸੂਮ ਬੱਚਾ ਦਿਲਜਾਨ ਉਸਨੇ ਦਮ ਤੋੜ ਦਿੱਤਾ ਹੈ। ਹਾਈ ਵੋਲਟੇਜ ਤਾਰਾਂ ਤੋਂ ਕਰੰਟ ਲੱਗਣ ਦੇ ਨਾਲ ਉਸ ਦੀ ਮੌਤ ਹੋਈ ਹੈ। ਤਾਂ ਭੁੱਬਾਂ ਮਾਰ-ਮਾਰ ਕੇ ਮਾਪੇ ਰੋਂਦੇ ਨੇ ਔਰ ਹੁਣ ਮਾਪਿਆਂ ਦੇ ਪੱਲੇ ਕੱਖ ਨਹੀਂ ਰਿਹਾ, ਤਾਂ ਫਿਰ ਉਹਨਾਂ ਦਾ ਜਿਹੜਾ ਪਰਿਵਾਰ ਉੱਜੜ ਗਿਆ। ਤਾਂ ਹਾਲਾਂਕਿ ਦੱਸੀਏ ਤਾਂ ਹੱਸਦਾ ਵਸਦਾ ਪਰਿਵਾਰ ਸੀ ਇਹਨਾਂ ਦਾ, ਇੱਕ ਛੇ ਸਾਲ ਦਾ ਮਾਸੂਮ ਬੱਚਾ ਸੀ ਜਿਸ ਨੇ ਦਮ ਤੋੜ ਦਿੱਤਾ। ਤਾਂ ਇਹ ਬੇਹੱਦ ਹੀ ਮੰਦਭਾਗੀ ਖਬਰ tarantarn ਤੋਂ ਸਾਹਮਣੇ ਆਈ ਹੈ, ਜਿੱਥੇ ਕੋਠੇ ਦੇ ਉੱਤੇ ਪਤੰਗ ਲੁੱਟ ਰਿਹਾ ਸੀਗਾ ਇਹ ਬੱਚਾ ਤੇ ਮਾਪਿਆਂ ਨੇ ਰੋਕਿਆ ਪਰ ਨਹੀਂ ਰੁਕਿਆ, ਪਰ ਉਸ ਤੋਂ ਬਾਅਦ ਉਸ ਦੇ ਨਾਲ ਇੱਕ ਬੇਹੱਦ ਵੱਡਾ ਭਾਣਾ ਵਾਪਰ ਗਿਆ। ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਵੀ ਆਪਣੇ ਬੱਚਿਆਂ ਤੱਕ ਇਹ ਖਬਰ ਜ਼ਰੂਰ ਪਹੁੰਚਾਓ ਤਾਂ ਕਿ ਉਹ ਵੀ ਅਜਿਹੀ ਗਲਤੀ ਨਾ ਕਰਨ, ਤਾਂ ਉਹਨਾਂ ਨਾਲ ਕੋਈ ਹਾਦਸਾ ਨਾ ਹੋਵੇ। ਉਹ ਵੀ ਸਾਵਧਾਨ ਤੇ ਸੁਚੇਤ ਰਹਿਣ, ਕਿਉਂਕਿ ਕਈ ਵਾਰ ਬੱਚੇ ਆਪਣੇ ਮਾਪਿਆਂ ਦੀ ਨਹੀਂ ਸੁਣਦੇ ਨੇ ਤੇ ਜਦੋਂ ਆਪਣੀਆਂ ਮਨਮਰਜ਼ੀਆਂ ਕਰਦੇ ਨੇ ਤੇ ਬਹੁਤ ਵੱਡੇ ਭਾਣੇ ਵਾਪਰ ਜਾਂਦੇ ਨੇ। ਤਾਂ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਸ ਨੂੰ ਸ਼ੇਅਰ ਕਰਨਾ ਵੀ ਬਣਦਾ ਹੈ ਔਰ ਪਰਮਾਤਮਾ ਇਸ ਪਰਿਵਾਰ ਦੇ ਉੱਤੇ ਜੋ ਦੁੱਖ ਦਾ ਪਹਾੜ ਟੁੱਟਾ ਹੈ ਉਹਨਾਂ ਨੂੰ ਜੋ ਹੈ ਬਲ ਦਵੇ ਇਸ ਪੂਰੇ ਭਾਣੇ ਨੂੰ ਮੰਨਣ ਦਾ। ਤਾਂ ਹਾਲਾਂਕਿ ਦੱਸੀਏ ਤਾਂ ਇਹ ਤਸਵੀਰ ਤੁਸੀਂ ਮਾਸੂਮ ਬੱਚੇ ਦੀ ਦੇਖ ਸਕਦੇ ਹੋ ਜੋ ਅੱਜ ਦੁਨੀਆ ਦੇ ਵਿੱਚ ਨਹੀਂ ਹੈ।